ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਦੋ ਵੱਡੀਆਂ ਟੀਮਾਂ ਬਾਰੇ, ਜੱਗੂ ਹਾਕਮ ਵਾਲਾ ਕਿੱਥੇ ਖੇਡੂਗਾ ਤੇ ਨਾਲ ਕਿਹੜੇ ਕਿਹੜੇ ਪਲੇਅਰ ਖੇਡਣਗੇ ਤੇ ਇੱਕ ਟੀਮ ਦੀ ਹੋਰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਅੱਜ 31 ਦਸੰਬਰ, ਸਾਲ ਦਾ ਲਾਸਟ ਦਿਨ, ਕਿੱਥੇ ਹੋਣ ਜਾ ਰਿਹਾ ਵੱਡਾ Kabaddi cup? ਪਿੰਡ Jethuke, ਜ਼ਿਲ੍ਹਾ ਬਠਿੰਡਾ ਵਿਖੇ ਦੋਸਤੋ ਕਬੱਡੀ ਕੱਪ ਹੋਣ ਜਾ ਰਿਹਾ। ਕਬੱਡੀ ਓਪਨ, ਤਿੰਨ ਪਲੇਅਰ ਬਾਹਰੋਂ, ਪਹਿਲਾ ਇਨਾਮ 71,000 ਪਲੱਸ ਕੱਪ, ਦੂਜਾ 51,000 ਪਲੱਸ ਕੱਪ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜੇਕਰ ਟੀਮਾਂ ਦੀ ਗੱਲ ਕਰੀਏ ਦੋਸਤੋ, ਹਾਕਮ ਵਾਲੇ ਦੀ ਟੀਮ ਬਣੀ ਹੋਈ ਹੈ, ਜਿਸ ਵਿੱਚ ਜੱਗੂ, ਮੈਂਗੋ, ਫੌਜੀ ਤੇ ਨਿੰਦਰ ਹਾਕਮ ਵਾਲਾ ਖੇਡਣਗੇ। ਤਿੰਨ ਬਾਹਰਲੇ ਪਲੇਅਰਾਂ ਦੀ ਗੱਲ ਕਰੀਏ, ਮੇਸ਼ੀ ਹਰਖੋਵਾਲ, ਗੁਰਵਿੰਦਰ ਖੂਨਣ ਤੇ ਕੁਲਵੀਰ ਜਟਾਣਾ ਖੇਡਣਗੇ ਦੋਸਤੋ। ਜੇਕਰ ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਹੋਈ ਹੈ ਦਬੁਰਜੀ ਦੀ, ਜਿਸ ਵਿੱਚ Deepdaburji, ਧਾਕੜ ਗੋਗੜੀਆਂ, ਰਵੀ ਕੈਲਰਮ ਤੇ ਰੱਜੀ ਭੁੱਲਣ ਖੇਡਣਗੇ। ਦੋਸਤੋ, ਇਹ ਸੀ ਹੁਣ ਤੱਕ ਦੀ ਆਪਾਂ ਨੂੰ ਦੋ ਵੱਡੀਆਂ ਟੀਮਾਂ ਦੀ ਜਾਣਕਾਰੀ। ਜੇਕਰ ਹੋਰ ਟੀਮ ਦੀ ਜਾਣਕਾਰੀ ਮਿਲਦੀ ਆਪਾਂ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀ ਕਰਾਂਗੇ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ ਤਾਂ ਜੋ ਕਬੱਡੀ ਦੀ ਹਰੇਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।